ਗੁਰਦੁਆਰਾ ਬਾਬਾ ਬੁੱਢਾ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਰਸਤੇ ਦੇ ਵਿੱਚ ਹੀ ਜਿਹੜਾ ਕਿ ਜੀਟੀ ਰੋਡ ਤੋਂ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਹੈ। ਸੋ ਉਹ ਰਸਤੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਸੈਲਾਬ, ਜਿਹੜਾ ਕਿ ਬਹੁਤ ਜ਼ਿਆਦਾ ਵੱਡਾ ਇਕੱਠ, ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਸਾਲਾਨਾ ਜੋੜ ਮੇਲਾ ਮਨਾਉਣ ਦੇ ਲਈ ਇੱਥੇ ਪਹੁੰਚੀਆਂ ਹੋਈਆਂ ਨੇ। ਸ਼ਰਧਾ ਭਾਵਨਾ ਤੁਸੀਂ ਆਪ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ। ਕੁਝ ਸੰਗਤਾਂ ਮੱਥਾ ਟੇਕ ਕੇ ਵਾਪਸ ਆ ਰਹੀਆਂ ਨੇ ਤੇ ਕੁਝ ਸੰਗਤਾਂ ਜਾ ਰਹੀਆਂ ਨੇ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਹਰ ਸਾਲ ਇੱਥੇ ਹਾਜ਼ਰੀ ਭਰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਧਰਲਾ ਰਸਤਾ ਜਿਹੜਾ ਤੁਹਾਨੂੰ ਦਿਖਾ ਰਿਹਾ, ਇੱਧਰੋਂ ਸੰਗਤ ਗੁਰਦੁਆਰਾ ਬੀੜ Baba Budha Sahib ਨੂੰ ਆਉਂਦੀ ਹੈ ਤੇ ਰਸਤੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਸੰਗਤਾਂ ਵੱਲੋਂ ਲੰਗਰ ਲਗਾਏ ਗਏ ਨੇ, ਕਿਉਂਕਿ ਸਾਲਾਨਾ ਜੋੜ ਮੇਲਾ ਜਿਹੜਾ ਕਿ ਵੱਡੀ ਗਿਣਤੀ ਵਿੱਚ ਇੱਥੇ ਭਰਦਾ ਹੈ, ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਕਿ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਸੋ ਸੰਗਤਾਂ ਨਾਲ ਵੱਲ ਗੱਲ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿੱਥੋਂ ਆਏ ਹੋ, ਕੀ ਨਾਮ?
ਅਸੀਂ ਪਿੰਡ ਪੰਜਵੜ ਤੋਂ ਆਏ ਹਾਂ ਜੀ, ਸਾਡਾ ਇੱਥੋਂ ਦਸ ਕਿਲੋਮੀਟਰ ਪਿੰਡ ਹੈ।
ਹਾਂਜੀ, ਦੇਖਿਆ ਗਿਆ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਬਾਬਾ ਬੁੱਢਾ ਸਾਹਿਬ ਜੀ ਦੇ ਨਤਮਸਤਕ ਹੋਣ ਪਹੁੰਚੇ ਨੇ। ਭਾਰੀ ਜਿਹੜਾ ਕਿ ਜੋੜ ਮੇਲਾ, ਸਾਲਾਨਾ ਜੋੜ ਮੇਲਾ ਭਰਿਆ ਹੋਇਆ, ਕੀ ਕਹਿਣਾ ਚਾਹੋਗੇ?
ਇੱਥੇ ਜੀ ਹਰ ਵੇਲੇ ਦੀ ਇੱਥੋਂ ਹਰ ਚੀਜ਼ ਮਿਲਦੀ ਹੈ। ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ। ਇੱਥੇ ਬਾਬੇ ਬੁੱਢੇ ਦਾ ਅਸਥਾਨ ਹੈ। ਇੱਥੋਂ ਅੱਜ ਦੇ ਦਿਨ ਮਾਤਾ ਗੰਗਾ ਜੀ ਜਿਹੜੇ ਸੀ ਉਹ ਵਰ ਲੈਣ ਵਾਸਤੇ ਆਏ ਸੀ ਤੇ ਉਹਨਾਂ ਨੂੰ ਇੱਥੋਂ ਬਚਨ ਹੋਏ ਸਿੱਖੀ ਦੇ, ਤੇ ਉਹਨਾਂ ਦੇ ਕੇ ਜਿਹੜਾ ਸੀ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜਿਹੜੇ ਪੈਦਾ ਹੋਏ ਤੇ ਉਹਨਾਂ ਦੇ ਬਾਬਾ ਬੁੱਢਾ ਸਾਹਿਬ ਜੀ ਦੇ ਵਰ ਨਾਲ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਮਾਤਾ ਘੱਲਿਆ ਸੀ ਉਹਨਾਂ ਨੂੰ, ਮਹਿਲਾ ਨੂੰ, ਮਾਤਾ ਗੰਗਾ ਜੀ ਨੂੰ, ਵੀ ਬੀੜ ਸਾਹਿਬ ਦੀ ਧਰਤੀ ਤੇ ਜਾਓ ਤੇ ਉੱਥੋਂ ਤੁਹਾਨੂੰ ਬਾਬਾ ਬੁੱਢਾ ਜੀ ਜਿਹੜੇ ਨੇ ਉਹ ਵਰ ਦੇਣਗੇ। ਫਿਰ ਮਾਤਾ ਗੰਗਾ ਜੀ ਅੱਜ ਦੇ ਦਿਨ ਪ੍ਰਸ਼ਾਦੇ ਲੈ ਕੇ ਨੰਗੇ ਪੈਰੀਂ ਇਸ ਅਸਥਾਨ ਤੇ ਪਹੁੰਚੇ ਤੇ ਉਹਨਾਂ ਨੂੰ ਵਰ ਪ੍ਰਾਪਤ ਹੋਇਆ। ਇਸੇ ਤਰ੍ਹਾਂ ਹੀ ਇਹ ਜਿਹੜੀਆਂ ਸੰਗਤਾਂ ਏ ਜੋ ਵੀ ਇੱਥੋਂ ਮੰਗਦੀਆਂ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਅੱਜ ਦੇ ਦਿਨ ਪ੍ਰਸ਼ਾਦੇ ਲੈ ਕੇ ਆਉਂਦੀਆਂ ਨੇ, ਮਿੱਸੇ ਪ੍ਰਸ਼ਾਦੇ, ਤੇ ਉਹ ਲਿਆ ਕੇ ਇੱਥੇ ਨਤਮਸਤਕ ਹੋ ਕੇ ਅਰਦਾਸਾਂ ਕਰਦੀਆਂ, ਉਹਨਾਂ ਦੀ ਮਨੋਕਾਮਨਾ ਤੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ।
ਕੀ ਲੱਗਦਾ ਹੈ ਕਿ ਜਦੋਂ ਕਿਸੇ ਵੀ ਗੁਰੂ ਘਰ ਜਾਈਏ, ਨਿਮਾਣਾ ਹੋ ਕੇ ਜਾਂਦਾ ਤੇ ਗੁਰੂ ਜੀ ਗਲ ਨਾਲ ਲਾਉਂਦੇ ਨੇ, ਹਰ ਮੁਰਾਦਾਂ ਪੂਰੀਆਂ ਕਰਦੇ ਨੇ, ਝੋਲੀਆਂ ਭਰਦੇ ਨੇ, ਕਿ ਇਸ ਦਰ ਤੇ ਵੀ ਮਾਤਾ ਗੰਗਾ ਜੀ ਜਦੋਂ ਨਿਮਾਣੇ ਬਣ ਕੇ ਆਏ ਤਾਂ ਉਹਨਾਂ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਜਿਵੇਂ ਕਿ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਦੋਂ ਔਲਾਦ ਨਹੀਂ ਹੁੰਦੀ ਤਾਂ ਇੱਥੇ ਆ ਕੇ ਔਲਾਦ ਦੀ ਪ੍ਰਾਪਤੀ ਲਈ ਅਰਦਾਸਾਂ ਬੇਨਤੀ ਕਰਦੇ ਨੇ।
ਵੇਖੋ ਜੀ, ਇਹ ਤੇ ਉਚਾਈ ਤੇ ਜਾਵਾਂਗੇ, ਉੱਚੇ ਹੋ ਕੇ ਜਾਵਾਂਗੇ ਤੇ ਕਿਤੇ ਵੀ ਫਲ ਪ੍ਰਾਪਤ ਨਹੀਂ ਹੁੰਦਾ। ਇਹ ਤੇ ਫਲ ਪ੍ਰਾਪਤ ਨੀਵੇਂ ਹੁੰਦਿਆਂ ਹੀ ਮਿਲਣਾ ਹੈ। ਅੱਜ ਮਾਤਾ ਗੰਗਾ ਜੀ ਨੰਗੇ ਪੈਰੀਂ ਪੈਦਲ ਚੱਲ ਕੇ ਨੀਵੇਂ ਹੋ ਕੇ ਆਏ ਤੇ ਉਹਨਾਂ ਨੂੰ ਫਲ ਪ੍ਰਾਪਤ ਹੋਇਆ। ਇੱਥੋਂ ਪੁੱਤਰ ਦੀ ਦਾਤ ਜਿਹੜੀ ਆ ਉਹ ਨੀਵੇਂ ਹੋਇਆਂ ਪ੍ਰਾਪਤ ਹੋਈ ਆ। ਅੱਜ ਵੀ ਸੰਗਤਾਂ ਜਿਹੜੀਆਂ ਮੁੱਗ ਮਾਲਵੇ ਤੋਂ ਲੈ ਕੇ ਇੱਥੇ ਨੰਗੇ ਪੈਰੀਂ ਪੈਦਲ ਚੱਲ ਕੇ ਆਉਂਦੀਆਂ ਨੇ, ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਉਹਨਾਂ ਨੂੰ ਫਲ ਪ੍ਰਾਪਤ ਹੁੰਦਾ ਹੈ।
ਕਿੰਨੀ ਕੁ ਸੰਗਤ ਦੇ ਦੇਖੀ ਗਈ? ਕਿਉਂਕਿ ਵੱਡੀ ਗਿਣਤੀ ਵਿੱਚ ਦੇਖਿਆ ਗਿਆ ਸੰਗਤ ਦਾ ਜਿਹੜਾ ਕਿ ਇਕੱਠ ਬਹੁਤ ਜ਼ਿਆਦਾ।
ਇਹ ਜੀ ਲੱਖਾਂ ਦੀ ਕਤਾਰ ਵਿੱਚ ਸੰਗਤ ਹੈ, ਕੱਲ੍ਹ ਪੰਜ ਤਰੀਕ ਤੋਂ ਲੈ ਕੇ ਪੰਜ, ਛੇ ਤੇ ਕੱਲ੍ਹ ਸੱਤ ਤੱਕ। ਵੈਸੇ ਤਾਂ ਇੱਕੀ ਬਾਈ ਅੱਸੂ ਨੂੰ ਹੁੰਦਾ ਵਾ ਦੇਸੀ ਨੂੰ, ਪਰ ਜਿਹੜੀ ਅੰਗਰੇਜ਼ੀ ਆ ਉਹ ਅਕਤੂਬਰ ਮੰਨ ਲਓ ਹੁਣ ਪੰਜ ਤੇ ਛੇ ਸੱਤ ਤਿੰਨ ਦਿਨ ਲਗਾਤਾਰ ਹੀ ਕਰ ਦਿੱਤੀ ਗਈ ਹੈ। ਸੰਗਤ ਬਹੁਤ ਜ਼ਿਆਦਾ ਦੂਰ ਜਿਹੜੇ ਉਹ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਸ਼ਰਧਾ ਭਾਵਨਾ ਦੇ ਨਾਲ ਆਉਂਦੀ ਹੈ।
ਦੇਖਿਆ ਗਿਆ ਕਿ ਮਿੱਸੇ ਪ੍ਰਸ਼ਾਦੇ ਤੇ ਪਿਆਜ਼ ਨਾਲ ਦਿੱਤਾ ਜਾਂਦਾ, ਗੰਢਾ ਭੰਨਿਆ ਜਾਂਦਾ ਹੈ ਜਦੋਂ ਮਾਤਾ ਗੰਗਾ ਜੀ ਨੂੰ ਦਿੱਤਾ। ਅੱਜ ਵੀ ਉਹੀ ਰਿਵਾਜ ਹੈ, ਉਵੇਂ ਹੀ ਮਿੱਸੇ ਪ੍ਰਸ਼ਾਦੇ ਮਿਲਦੇ ਨੇ, ਉਵੇਂ ਮਿੱਸੇ ਪ੍ਰਸ਼ਾਦੇ ਚੜਾਏ ਜਾਂਦੇ ਨੇ। ਕੀ ਕਹਿਣਾ ਚਾਹੋਗੇ?
ਇਹ ਜੀ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਮਾਤਾ ਗੰਗਾ ਜੀ ਨੰਗੇ ਪੈਰੀਂ ਸਵੇਰੇ ਉੱਠ ਕੇ ਉਹਨਾਂ ਨੇ ਕੇਸੀ ਇਸ਼ਨਾਨ ਕਰਕੇ ਹੱਥੀਂ ਪ੍ਰਸ਼ਾਦਾ ਤਿਆਰ ਕਰਕੇ ਚਾਟੀ ਲੱਸੀ ਦੀ ਗੰਢਾ ਦਹੀਂ ਨਾਲ ਲੈ ਕੇ ਆਏ, ਉਸੇ ਤਰ੍ਹਾਂ ਹੀ ਅੱਜ ਉਹ ਸੰਗਤਾਂ ਜਿਹੜੀਆਂ ਵਾ ਉਸੇ ਤਰ੍ਹਾਂ ਹੀ ਆ ਰਹੀਆਂ ਨੇ। ਆ ਸਵੇਰੇ ਉੱਠਦੀਆਂ ਨੇ, ਅੰਮ੍ਰਿਤ ਵੇਲੇ ਇਸ਼ਨਾਨ ਕਰਦੀਆਂ ਨੇ, ਮਿੱਸੇ ਪ੍ਰਸ਼ਾਦੇ ਤਿਆਰ ਕਰਦੀਆਂ ਨੇ, ਨਾਲ ਦਹੀਂ ਲੈਂਦੀਆਂ, ਲੱਸੀ ਲੈਂਦੀਆਂ, ਅਚਾਰ ਲੈਂਦੀਆਂ ਨੇ, ਲੈ ਕੇ ਇੱਥੇ ਆਣ ਕੇ ਨਤਮਸਤਕ ਹੋ ਕੇ ਅਰਦਾਸਾਂ ਕਰਾਉਂਦੀਆਂ ਨੇ ਤੇ ਉਹਨਾਂ ਨੂੰ ਫਲ ਪ੍ਰਾਪਤ ਹੁੰਦਾ ਜੀ।
ਬਾਬਾ ਬੁੱਢਾ ਜੀ ਨੇ ਛੇ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਨੇ ਤੇ ਹਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਹੋਏ ਨੇ। ਸੋ ਬੜਾ ਵੱਡਾ ਮਾਣ ਹੈ ਇਸ ਦਰ ਤੇ, ਔਰ ਸਭ ਤੋਂ ਵੱਡੀ ਉਮਰ ਦੇ ਜਿਹੜੇ ਕਿ ਇਹ ਸੇਵਾਦਾਰ ਹੋਏ ਨੇ ਗੁਰੂ ਘਰ ਦੇ। ਤੇ ਕੀ ਕਹਿਣਾ ਚਾਹੋਗੇ, ਜਿਵੇਂ ਦੇਖੇ ਕਿ ਅੱਜ ਜਿਹੜੇ ਨੌਜਵਾਨ ਨੇ ਵੱਡੀ ਗਿਣਤੀ ਵਿੱਚ ਇੱਥੇ ਮੋਟਰਸਾਈਕਲਾਂ ਤੇ ਹੁੱਲੜਬਾਜ਼ੀ ਵੀ ਕਰਦੇ ਨਜ਼ਰ ਆਉਂਦੇ ਨੇ, ਕੀ ਕਹਿਣਾ ਚਾਹੋਗੇ? ਉਹ ਵੀ ਸੇਵਾਦਾਰ ਸੀ ਗੁਰੂ ਘਰ ਦੇ ਤੇ ਉਹਨਾਂ ਨੇ ਨਿਮਾਣਾ ਹੋ ਕੇ ਸੇਵਾ ਕੀਤੀ, ਤੇ ਜਿਹੜੇ ਨੌਜਵਾਨ ਨੇ ਅੱਜ ਕੱਲ੍ਹ ਆਉਂਦੇ ਇਸ ਦਰ ਤੇ ਜ਼ਰੂਰ ਨੇ, ਸਾਲਾਨਾ ਜੋੜ ਮੇਲੇ 'ਚ ਹਾਜ਼ਰੀ ਭਰਦੇ ਨੇ, ਪਰ ਹੁੱਲੜਬਾਜ਼ੀ ਜ਼ਿਆਦਾ ਕੀਤੀ ਜਾਂਦੀ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਜੀ ਵੇਖੋ ਸੇਵਾਦਾਰ ਤੇ ਆ, ਇਹ ਬੱਚੇ ਆ ਜਿੱਦਾਂ ਅੱਜ ਹੁੱਲੜਬਾਜ਼ੀ ਕਰ ਰਹੇ ਨੇ, ਜਿਵੇਂ ਜਿਵੇਂ ਇਸ ਸਥਾਨ ਤੇ ਆਉਣਗੇ ਉਹਨਾਂ ਨੂੰ ਸੇਧ ਮਿਲਦੀ ਜਾਊਗੀ, ਕਿਉਂਕਿ ਵੱਡਿਆਂ ਤੋਂ ਸੇਧ ਮਿਲਦੀ ਆ। ਹੁਣ ਆਪਣੇ ਸ਼ੈਤਾਨੀਆਂ ਕਰਦੇ ਨੇ, ਜਿਵੇਂ ਜਿਵੇਂ ਗੁਰੂ ਦੇ ਉਹਨਾਂ ਦੇ ਹੱਥ ਸਿਰ ਤੇ ਹੱਥ ਹੋ ਗਿਆ, ਪਿਆਰ ਸਹਿਤ ਆ ਗਏ ਤੇ ਆਪਣੇ ਆਪ ਹੀ ਇਹ ਨਿਮਰਤਾ ਜਾਏਗੀ। ਬਾਬਾ ਬੁੱਢਾ ਸਾਹਿਬ ਦੀ ਉਮਰ ਇੱਕ ਸੌ ਪੱਚੀ ਸਾਲ ਹੋਈ ਹੈ। ਉਹਨਾਂ ਨੇ ਛਿਆਂ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਆ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਤੋਂ ਉਹਨਾਂ ਨੂੰ ਵਰ ਵਰਦਾਨ ਬਾਰਾਂ ਸਾਲਾਂ ਦੀ ਉਮਰ ਦੇ ਵਿੱਚ ਹੋਇਆ ਸੀ। ਉਹਨਾਂ ਨੂੰ ਬੁੱਢਾ ਕਹਿ ਕੇ ਉਹਨਾਂ ਨੂੰ ਖਿਤਾਬ ਦਿੱਤਾ ਗਿਆ ਹੈ। ਤੇ ਇਸ ਕਰਕੇ ਸਾਰਿਆਂ ਨੂੰ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਕੋਲੋਂ, ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਉਹਨਾਂ ਕਰਤ ਵਿੱਦਿਆ ਸਿਖਾਈ ਤੇ ਉਹਨਾਂ ਨੇ ਸਾਰੇ ਸ਼ਸਤਰਧਾਰੀ ਬਣਾ ਕੇ ਉਹਨਾਂ ਦੇ ਹੱਥੀਂ ਉਹ ਸੱਚਖੰਡ ਗਏ।
ਸੋ ਹੋਰ ਵੀ ਵੀਰ ਇੱਥੇ ਸੰਗਤਾਂ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਬਾਈ ਫਤਿਹ ਜੀ।
ਫਤਿਹ ਫਤਿਹ ਵੀਰ ਜੀ।
ਕਿੱਥੋਂ ਆਏ ਭਾਜੀ?
ਵੀਰ ਜੀ ਅੰਮ੍ਰਿਤਸਰ ਤੋਂ ਆਏ ਹਾਂ।
ਹਾਂਜੀ, ਕੀ ਕਹਿਣਾ ਚਾਹੋਗੇ, ਸਾਲਾਨਾ ਜੋੜ ਮੇਲਾ ਸੰਗਤਾਂ ਮਨਾ ਰਹੀਆਂ ਨੇ ਧੰਨ ਧੰਨ ਬਾਬਾ ਬੁੱਢਾ ਜੀ ਦਾ, ਤੇ ਇਸ ਮੌਕੇ ਤੇ ਵੱਡਾ ਇਕੱਠ ਹੈ ਜਿਹੜਾ ਕਿ ਸੰਗਤਾਂ ਦਾ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ?
ਇਹ ਬਹੁਤ ਪਿਆਰ ਆ ਜੀ, ਜਦੋਂ ਵੀ ਆਈਦਾ ਬਾਬਾ ਬੁੱਢਾ ਜੀ ਦੇ ਨਮਸਕਾਰ ਕਰਕੇ ਜਾਈਦਾ। ਮੱਸਿਆ ਤੇ ਹੋ ਗਿਆ, ਪੂਰਨਮਾਸੀ ਤੇ ਹੋ ਗਿਆ, ਤੇ ਬੜਾ ਬਾਬਾ ਜੀ ਬਹੁਤ ਕਿਰਪਾ ਹੁੰਦੀ ਬਾਬਾ ਜੀ ਦੀ। ਮੈਨੂੰ ਪੁੱਤਰ ਦੀ ਦਾਤ ਵੀ ਬਖਸ਼ੀ ਬਾਬਾ ਜੀ ਨੇ, ਤੇ ਬਾ ਕਾਫੀ ਕਾਰਜ ਰਾਸ ਕੀਤੇ ਬਾਬਾ ਜੀ ਨੇ। ਹਾਂਜੀ,
ਸ਼ਰਧਾ ਭਾਵਨਾ ਬਹੁਤ ਜ਼ਿਆਦਾ ਸੰਗਤ ਦੇ ਵਿੱਚ ਦੇਖਿਆ ਗਿਆ ਕਿ ਭਾਵੇਂ ਸੰਗਤ ਬਹੁਤ ਜ਼ਿਆਦਾ, ਪਰ ਫਿਰ ਵੀ ਸੰਗਤ ਹੋਰ ਵਧੀ ਜਾਂਦੀ ਹੈ, ਆਈ ਜਾਂਦੀ ਹੈ, ਕਿਉਂਕਿ ਇਹ ਵੱਡਾ ਇਕੱਠ ਹੈ। ਹਰ ਸਾਲ ਇਸ ਤੋਂ ਬਾਅਦ ਵੱਡ ਵੱਧ ਤੋਂ ਵੱਧ ਇਕੱਠ ਹੁੰਦਾ ਜਾਂਦਾ।
ਹਾਂਜੀ, ਇਹ ਤੇ ਕਿਰਪਾ ਹੀ ਆ ਜੀ ਬਾਬਾ ਬੁੱਢਾ ਜੀ, ਜਿੰਨੀ ਤਾਰੀਫ ਕਰ ਲਓ ਉਨੀ ਥੋੜ੍ਹੀ ਆ। ਤੇ ਅਸੀਂ ਤੇ ਬਸ ਬਾਬਾ ਜੀ ਦਾ ਨਾਂ ਲਈਦਾ ਜਦੋਂ ਆਈਦਾ।
ਕੀ ਕਹਿਣਾ ਚਾਹੋਗੇ, ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ, ਤੁਸੀਂ ਵੀ ਨਤਮਸਤਕ ਹੋਣ ਆਏ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੋ ਹੀ ਕਹਾਂਗੇ ਕਿ ਭਾਈ ਜਿੰਨੀ ਵੀ ਗੁਰੂ ਕੀ ਸੰਗਤ ਇੱਥੇ ਪਹੁੰਚਦੀ ਹੈ, ਘੱਟ ਤੋਂ ਘੱਟ ਇੱਕ ਇੱਕ ਔਗਣ ਜ਼ਰੂਰ ਛੱਡ ਕੇ ਜਾਈਏ। ਤੇ ਉਹ ਲੋਕਾਂ ਦੀ ਕਹਾਵਤ ਹੈ, ਗੁਰੂ ਦੀ ਨਹੀਂ, ਕਿ ਅਖੇ ਵਾਰਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਤੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਪਰ ਗੁਰਬਾਣੀ ਦਾ ਸੱਚਾ ਗਿਆਨ ਇਹ ਕਹਿੰਦਾ ਕਿ ਭਾਈ ਆਦਤਾਂ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਵੀ ਛੱਡ ਦਈਏ ਇੱਕ ਇੱਕ ਕਰਕੇ, ਤਾਂ ਬੰਦਾ ਮਨੁੱਖ ਤੋਂ ਦੇਵਤਾ ਬਣ ਜਾਂਦਾ। ਹਾਂਜੀ।
ਸੋ ਤੁਸੀਂ ਦੇਖਿਆ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਰਸ਼ਨ ਦਿਦਾਰੇ ਲਈ ਪਹੁੰਚੀਆਂ ਨੇ। ਸੋ ਵੱਡੀ ਗਿਣਤੀ ਦੇ ਵਿੱਚ ਸਾਲਾਨਾ ਜਿਹੜਾ ਕਿ ਜੋੜ ਮੇਲਾ ਜਿਹੜਾ ਕਿ ਧੰਨ ਧੰਨ ਬਾਬਾ ਬੁੱਢਾ ਜੀ ਦਰ ਤੇ ਲੱਗਦਾ ਝਬਾਲ ਬੀੜ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਹਰ ਸਾਲ ਸੰਗਤਾਂ ਵੱਡੀ ਗਿਣਤੀ 'ਚ ਨਤਮਸਤਕ ਹੋਣ ਪਹੁੰਚਦੀਆਂ ਨੇ, ਮਨ ਦੇ ਮੁਰਾਦਾਂ ਪੂਰੀਆਂ ਹੁੰਦੀਆਂ ਕਿ ਇੱਥੇ ਪੁੱਤਰਾਂ ਦੇ ਦਾਨੀ ਧੰਨ ਧੰਨ ਬਾਬਾ ਬੁੱਢਾ ਜੀ ਪੁੱਤਰਾਂ ਦੀ ਔਲਾਦ ਦਿੰਦੇ ਨੇ। ਵੱਡੀ ਗਿਣਤੀ ਵਿੱਚ ਬੇਔਲਾਦ ਜੋੜੇ ਇੱਥੇ ਆ ਕੇ ਅਰਦਾਸਾਂ ਬੇਨਤੀਆਂ ਕਰਦੇ ਨੇ, ਮਿੱਸੇ ਪ੍ਰਸ਼ਾਦੇ ਚੜਾਉਂਦੀਆਂ ਨੇ, ਪਿਆਜ਼ ਦਾ ਚੜਾਉਂਦੀਆਂ ਨੇ। ਤੇ ਜਿਹੜਾ ਰੀਤੀ ਰਿਵਾਜ ਪੁਰਾਣਾ ਚੱਲਦਾ ਆ ਰਿਹਾ ਮਾਤਾ ਗੰਗਾ ਜੀ ਵੱਲੋਂ, ਮਾਤਾ ਗੰਗਾ ਜੀ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੁੰਦੀ ਹੈ। ਬਾਬਾ ਬੁੱਢਾ ਜੀ ਮਿੱਸੇ ਪ੍ਰਸ਼ਾਦੇ ਤੇ ਇੱਕ ਪਿਆਜ਼ ਦਿੰਦੇ ਨੇ ਉਹਨਾਂ ਨੂੰ ਗੰਢਾ ਭੰਨ ਕੇ, ਤੇ ਕਹਿੰਦੇ ਨੇ ਕਿ ਇਸੇ ਤਰ੍ਹਾਂ ਹੀ ਤੁਹਾਡਾ ਜਿਹੜਾ ਪੁੱਤਰ ਹੈ ਦੁਸ਼ਮਣਾਂ ਦੇ ਸਿਰ ਭੰਨਿਆ ਕਰੇਗਾ। ਸੋ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਦਾਤ ਪ੍ਰਾਪਤ ਹੁੰਦੀ ਹੈ। ਸੋ ਇਸੇ ਤਰ੍ਹਾਂ ਹੀ ਉਸ ਰੀਤੀ ਰਿਵਾਜ ਅੱਜ ਵੀ ਚੱਲਦੀ ਆ ਰਹੀ ਹੈ ਤੇ ਅੱਜ ਵੀ ਮਿੱਸੇ ਪ੍ਰਸ਼ਾਦੇ ਤੇ ਪਿਆਜ਼ ਦਾ ਜਿਹੜਾ ਕਿ ਬੇਔਲਾਦ ਜਿਹੜੇ ਕਿ ਹੁੰਦੇ ਨੇ ਜੋੜੇ, ਜਿਹੜੇ ਕਿ ਅਰਦਾਸ ਕਰਦੇ ਨੇ, ਪੁੱਤਰਾਂ ਦੀ ਦਾਤ ਮੰਗਦੇ ਨੇ, ਉਹਨਾਂ ਨੂੰ ਮਿੱਸੇ ਪ੍ਰਸ਼ਾਦੇ ਤੇ ਪਿਆਜ਼ ਦਿੱਤਾ ਜਾਂਦਾ ਹੈ। ਸੋ ਵੱਡੀ ਗਿਣਤੀ ਵਿੱਚ ਸਾਲਾਨਾ ਜੋੜ ਮੇਲਾ ਜਿਹੜਾ ਕਿ ਇੱਥੇ ਮਨਾਇਆ ਜਾਂਦਾ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਝਬਾਲ।